ਪਿਛਲੇ ਸੰਡੇ 29 ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਹਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ। ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ। ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਮੁਕੱਦਮਾ ਨੰਬਰ 73/24 ਥਾਣਾ ਮੋਹਕਮਪੁਰਾ, ਮੁਕੱਦਮਾ ਨੰਬਰ 111/24 ਮਕਬੂਲਪੁਰਾ ਤੇ ਮੁਕੱਦਮਾ ਨੰਬਰ 121/24 ਥਾਣਾ ਸੁਲਤਾਨਵਿੰਡ। ਤੇ ਮੋਹਕਮਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ, ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵੈਨਾਈਲ ਹੈ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ, 6 ਮੈਂਬਰੀ ਗਰੋਹ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰਦਾਤਾਂ ਕਰਦਾ ਸੀ ਸਨੈਚਿੰਗ ਦੀਆਂ, ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵੈਨਾਈਲ ਹੈ, ਉਹਨੂੰ ਅਸੀਂ ਲੁਧਿਆਣੇ ਜੁਵੈਨਾਈਲ ਹੋਮ ਭੇਜਤਾ ਹੈ। ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇੱਕ ਐਕਟਿਵਾ, ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ। ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ, ਉਹ ਜਿਹਦਾ ਸਨੈਚ ਹੋਇਆ ਸੀ, ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ। ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। Thank you.